ਹਾਂਜੀ ਮੇਰੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦਸਵਾਂ ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਮੇਰੇ ਵੀਰ ਸੌਂਕੀ ਕਕਰਾਲਾ ਪਿਜਨ ਕਲੱਬ ਦੇ ਵੱਲੋਂ ਮੇਰੇ ਵੀਰ, ਇਹ ਦਸਵਾਂ ਚੋਟੀ ਦਾ ਕਬੂਤਰਬਾਜੀ ਮੁਕਾਬਲਾ ਮੇਰੇ ਵੀਰ ਪਿੰਡ ਕਕਰਾਲਾ ਖੁਰਦਾ ਮੇਰੇ ਪੰਜਾਬੀ ਵੀਰ, ਇੱਕੀ ਮਈ ਦੋ ਹਜ਼ਾਰ ਛੱਬੀ ਦੇ ਵਿੱਚ ਕਹਿੰਦੇ ਮੁੰਡੇ ਨੇ ਸ਼ੁਰੂਆਤ ਕਰ ਦਿੱਤੀ ਆ ਮੇਰੇ ਵੀਰ। ਸੌਂਕੀ ਕਕਰਾਲਾ ਪਿਜਨ ਕਲੱਬ ਆ ਮੇਰੇ ਪੰਜਾਬੀ ਵੀਰ, ਕਹਿੰਦੇ ਐਨ ਚੋਟੀ ਦਾ ਕਬੂਤਰਬਾਜੀ ਮੁਕਾਬਲਾ ਹੋਵੇਗਾ। ਇਹ ਪਿੰਡ ਜਿਹੜਾ ਲੁਧਿਆਣਾ ਤੋਂ ਚੰਡੀਗੜ੍ਹ ਰੋਡ ਤੇ ਪੈਂਦਾ ਮੇਰੇ ਵੀਰ, ਨੇੜੇ ਬਾਬਾ ਮਸਤਰਾਮ ਜੀ ਜਟਾਣਾ ਪੈਂਦਾ ਮੇਰੇ ਵੀਰ। ਐਨ ਕਹਿੰਦੇ ਚੋਟੀ ਦਾ ਪਿੰਡ ਆ ਮੇਰੇ ਪੰਜਾਬੀ ਵੀਰ, ਜਿੱਥੇ ਪਹਿਲਾ ਪ੍ਰਾਈਜ਼ ਫਰਿੱਜ ਹੋਵੇਗਾ, ਦੂਜਾ ਪ੍ਰਾਈਜ਼ ਫਰਿੱਜ ਹੈ, ਤੀਜਾ ਪ੍ਰਾਈਜ਼ ਫਰਾਟਾ ਪੱਖਾ, ਚੌਥਾ ਪ੍ਰਾਈਜ਼ ਕੱਪ ਔਰ ਪੰਜਵਾਂ ਪ੍ਰਾਈਜ਼ ਕੱਪ ਹੋਵੇਗਾ ਮੇਰੇ ਵੀਰ, ਜਿਹਦੀ ਐਂਟਰੀ ਫੀਸ ਇੱਕੀ ਰੁਪਏ ਹੋਵੇਗੀ ਮੇਰੇ ਵੀਰ। ਕੇਵਲ ਸੌ ਕਬੂਤਰ ਜਿਹੜਾ ਐਂਟਰ ਕੀਤਾ ਜਾਵੇਗਾ ਮੇਰੇ ਵੀਰੋ। ਇਹਦੀ ਐਂਟਰੀ ਫੀਸ ਜਿਹੜੀ ਉਹ ਵੀਹ ਜਨਵਰੀ ਨੂੰ ਲਈ ਜਾਵੇਗੀ। ਉਹਲੇ ਤੇ ਡਿੱਗੇ ਕਬੂਤਰ ਨੂੰ ਇੱਕ ਮੌਕਾ ਹੋਵੇਗਾ, ਇਹ ਨੋਟ ਕਰ ਲੈਣਗੇ ਇਸ਼ਾਰੇ ਖਿਡਾਰੀ ਵੀਰ ਮੇਰੇ ਵੀਰ। ਇਹ ਚੋਟੀ ਦੀ ਬਾਜੀ ਹੈ, ਕਿਵੇਂ ਐਨ ਕੁੰਡੀਆਂ ਦੇ ਸਿੰਗ ਫਸ ਰਹੇ ਮੇਰੇ ਪੰਜਾਬੀ ਵੀਰ। ਐਨ ਕਹਿੰਦੇ ਟਿਕਾਣੇ ਦਾ ਪਿੰਡ ਆ ਕਕਰਾਲਾ ਖੁਰਦ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ, ਜਿੱਥੇ ਇੱਕੀ ਮਈ ਦੋ ਹਜ਼ਾਰ ਛੱਬੀ ਨੂੰ ਸ਼ੌਂਕੀ ਕਕਰਾਲਾ ਪਿਜਨ ਕਲੱਬ ਦੇ ਵੱਲੋਂ ਇਹ ਦਸਵਾਂ ਕਬੂਤਰਬਾਜੀ ਮੁਕਾਬਲਾ ਕਰਵਾਇਆ ਜਾ ਰਿਹਾ ਮੇਰੇ ਵੀਰੋ। ਐਨ ਕਹਿੰਦੇ ਗੱਲਾਂ ਟਿਕਾਣੇ ਨੂੰ ਲੱਗਣਗੀਆਂ, ਉਹ ਪਹੁੰਚ ਕੇ ਪੱਬ ਧਰਨਾ ਪੈਣਾ ਕਕਰਾਲਾ ਖੁਰਦਾ ਮੇਰੇ ਪੰਜਾਬੀ ਵੀਰ। ਐਨ ਕਹਿੰਦੇ ਇਹ ਫਰਿੱਜਾਂ ਸੌਖੀਆਂ ਨਹੀਂ ਜਿੱਤੀਆਂ ਜਾਣੀਆਂ, ਇਹ ਫਰਿੱਜਾਂ ਸੌਖੀਆਂ ਨਹੀਂ ਜਿੱਤੀਆਂ ਜਾਣੀਆਂ, ਕਿਸੇ ਗੱਲਾਂ ਜਿੱਤੀਆਂ ਜਾਣੀਆਂ। ਬਗਾਨੇ ਪੁੱਤ ਓਏ ਮੁੱਠੀਆਂ 'ਚ ਥੁੱਕੀ ਫਿਰ ਰਿਹਾ ਵੀ ਫਲਾਣੇ ਨੂੰ ਤੇਲ ਦੇਣਾ ਹੀ ਦੇਣਾ, ਓਏ ਮੁੱਠੀਆਂ 'ਚ ਥੁੱਕੀ ਫਿਰ ਰਿਹਾ। ਆਓ ਕਹਿੰਦਾ ਸ਼ੇਰ ਨੂੰ ਸਵਾ ਸ਼ੇਰ ਟੱਕਰਨਾ, ਸ਼ੇਰ ਨੂੰ ਸਵਾ ਸ਼ੇਰ ਟੱਕਰਨਾ। ਉਹ ਤਕੜੇ ਹੋ ਕੇ ਆਇਓ, ਕੱਚੇ ਪਿੱਲੇ ਨਹੀਂ ਬਾਜ਼ੀਆਂ ਜਿੱਤਦੇ ਮੇਰੇ ਵੀਰੋ। ਇੱਥੇ ਤੀਰ ਬਣਾ ਕੇ ਲੈ ਕੇ ਆਉਣੇ ਪੈਣੇ ਆ ਜਿਹੜੇ ਬਿਲਕੁਲ ਸਿੱਧੇ ਹੋਏ ਆਓ ਨਿਸ਼ਾਨੇ ਤੇ ਵੱਜਣ। ਪਰ ਕਿਵੇਂ ਦੇਖਾਂਗੇ, ਪਹਿਲੀ ਫਰਿੱਜ, ਦੂਜੀ ਫਰਿੱਜ, ਤੀਜਾ ਫਰਾਟਾ ਪੱਖਾ ਔਰ ਚੌਥਾ ਕੱਪ ਤੇ ਪੰਜਵੇਂ ਕੱਪ ਕੌਣ ਜਿੱਤ ਕੇ ਬੱਲੇ ਬੱਲੇ ਕਰਵਾਉਂਦਾ ਮੇਰੇ ਵੀਰ। ਇਸ ਸਮੇਂ ਦੀਆਂ ਬਾਤਾਂ ਹੋਣਗੀਆਂ ਔਰ ਵੱਡਾ ਸੰਯੋਗ ਹੈ ਜਿਨ੍ਹਾਂ ਭਰਾਵਾਂ ਦਾ ਐਨ ਸਾਡੇ ਭਰਾ ਸੌਂਕੀ ਕਕਰਾਲੇ ਵਾਲੇ ਨੂੰ ਮੇਰੇ ਵੀਰ ਇਹਨਾਂ ਤੇ ਮਾਣ ਕਰਦਾ ਇਹ ਸੰਜੋਗੀ ਵੀਰੇ ਸਾਡਾ ਵੱਡਾ ਬਾਈ ਲਾਡੀ ਫੌਜੀ ਸਨੌਲੀ ਮਾਜਰਾ ਮੇਰੇ ਵੀਰ, ਔਰ ਬਾਈ Gurjant U S A, Jaswant U K, ਇਹਨਾਂ ਭਰਾਵਾਂ ਦਾ ਸਾਡਾ ਬਾਈ ਸੌਂਕੀ ਕਕਰਾਲੇ ਵਾਲਾ ਕਹਿੰਦੇ ਦਿਲੋਂ ਧੰਨਵਾਦ ਕਰਦਾ। ਯਾਰਾਂ ਦੇ ਯਾਰ ਨੇ ਕਹਿੰਦੇ ਐਨ ਫੱਟੇ ਦੇ ਗੱਡੇ ਕਿੱਲ ਵਰਗੇ ਯਾਰੀਆਂ ਦੇ ਨਾਲ ਬਾਈ ਸਿੰਘ ਕਕਰਾਲਾ ਮੇਰੇ ਵੀਰ, ਵਰਿੰਦਰ ਕਕਰਾਲਾ, ਡਾਕਟਰ ਰਾਣਵਾ ਮੇਰੇ ਵੀਰ, ਇਹਨਾਂ ਦੇ ਨਾਲ ਪਿਆਰ ਹੈ ਕਹਿੰਦੇ ਫੱਟੇ ਦੇ ਗੱਡੇ ਕਿੱਲ ਵਰਗੀ ਯਾਰੀ, ਔਖੇ ਟਾਈਮ ਇਹ ਯਾਰ ਖੜਦੇ ਆ ਜਦੋਂ ਵੀ। ਸੌਂਕੀ ਕਹਿੰਦਾ ਇੱਕ ਬਾਤ ਮਾਰੀਏ ਨਾ ਰਾਜੂ ਬਾਈ, ਇਹ ਮੇਰੇ ਨਾਲ ਭਰਾਵਾਂ ਨਾਲੋਂ ਵੱਧ ਕੇ ਖੜਦੇ ਆ। ਜਿੱਥੇ ਕਹਿੰਦੇ ਰਿਸ਼ਤੇਦਾਰ ਨਹੀਂ ਖੜਦਾ, ਉੱਥੇ ਭਰਾ ਖੜ ਜਾਂਦੇ ਆ, ਗੱਲਾਂ ਸੱਚੀਆਂ ਨੇ। ਇਹ ਸੌਂਕੀ ਕਕਰਾਲੇ ਵਾਲੇ ਦਾ ਪਿਆਰ ਇਹਨਾਂ ਭਰਾਵਾਂ ਦੇ ਨਾਲ, ਜਿਉਂਦੇ ਵਸਦੇ ਰਹਿਣ ਭਰਾ, ਇਹਨਾਂ ਲਈ ਦਿਲੋਂ ਦੁਆਵਾਂ ਸਾਰਿਆਂ ਦੇ ਲਈ। ਔਰ ਕਿਤੇ ਐਨ ਇਹ ਚੋਟੀ ਦੀ ਬਾਜੀ ਹੋਵੇਗੀ, ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਪੰਜਾਬੀ ਵੀਰ। ਐਨ ਕਹਿੰਦੇ ਚਰਚਾ ਦੀ ਛਿੜਨੀ ਹੈ। ਇਹ ਯਾਰਾਂ ਦੇ ਯਾਰ ਨੇ ਲਾਡੀ ਫੌਜੀ ਸਨੌਲੀ ਮਾਜਰਾ ਮੇਰੇ ਵੀਰ, ਔਰ ਗੁਰਜੰਟ ਯੂ ਐਸ ਏ ਮੇਰੇ ਵੀਰ, ਔਰ ਜਸਵੰਤ ਯੂਕੇ। ਸੌਂਕੀ ਕਕਰਾਲੇ ਦੇ ਨਾਲ ਪਿਆਰ ਹੈ ਮੇਰੇ ਵੀਰ। ਸਿੰਘਾ ਕਕਰਾਲਾ, ਵਰਿੰਦਰ ਕਕਰਾਲਾ ਮੇਰੇ ਵੀਰ, ਡਾਕਟਰ ਰਾਣਵਾ, ਇਹ ਯਾਰਾਂ ਦੇ ਯਾਰ ਨੇ ਮੇਰੇ ਵੀਰ। ਐਨ ਕਹਿੰਦੇ ਐਨ ਪੜਾਕੇ ਪੈਣਗੇ ਬਾਜੀ ਦੇ, ਤੂੰ ਤੂੰ ਮੈਂ ਮੈਂ ਪੂਰੀ ਡਾਂਗ ਖੜਕਣੀ ਆ ਮੇਰੇ ਮਿੱਤਰੋ ਗੱਲਾਂ।